ਭਾਰੀ ਬਾਰਿਸ਼ਾਂ ਪੈਣ ਕਾਰਨ 2022 ਦੇ ਵਿੱਚ ਤੁਹਾਨੂੰ ਯਾਦ ਹੋਵੇਗਾ, ਜਦੋਂ ਪਟਿਆਲਾ ਦੀ ਰਾਓ ਨਦੀ ਦੇ ਵਿੱਚ ਇੱਕ ਮੌਜੂਦਾ ਪੰਚ ਪੰਚਣੀ ਰੁੜ ਗਏ ਸੀ। ਖਬਰ ਤੁਹਾਨੂੰ ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਤੋਂ ਉੱਪਰ ਟਾਂਡਾ ਪਿੰਡ ਦੀ ਦਿਖਾ ਰਹੇ ਹਾਂ। 2022 ਦੇ ਸਮੇਂ ਦੇ ਵਿੱਚ ਜਦੋਂ ਉਹ ਦੋਨੇ ਪਤੀ ਪਤਨੀ ਰੁੜੇ, ਤਾਂ ਉਸ ਤੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਕਾਫੀ ਦੂਰ ਜਾ ਕੇ ਮਿਲੀਆਂ ਸੀ, ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ ਰੋਸ ਜ਼ਾਹਿਰ ਕੀਤਾ ਸੀ ਕਿ ਇਹਨਾਂ ਨਦੀਆਂ ਉੱਤੇ ਪੁਲ ਨਹੀਂ ਲੱਗੇ, ਤਾਂ ਕਰਕੇ ਇਹ ਹਾਦਸਾ ਵਾਪਰਿਆ। ਤਾਂ ਉਸ ਤੋਂ ਬਾਅਦ ਪਿੰਡ ਵਾਸੀਆਂ ਨੇ ਲਾਸ਼ ਨਵਾਂ ਗਰਾਉਂ ਦੀ ਟੈਂਕੀ ਚੌਂਕ ਕੋਲ ਰੱਖੀ ਸੀ, ਜਿਸ ਤੋਂ ਬਾਅਦ ਜਾ ਕੇ ਪ੍ਰਦਰਸ਼ਨ ਹੋਇਆ, ਕਾਫੀ ਅਫਸਰ ਸਾਹਿਬਾਨ ਪਹੁੰਚੇ, ਅਫਸਰਾਂ ਨਾਲ ਬਹਿਸ ਹੋਈ ਸੀ। ਤਾਂ ਉਸ ਤੋਂ ਬਾਅਦ ਪਿੰਡ ਵਾਸੀਆਂ ਨੇ ਰੋਸ ਦੇ ਵਿੱਚ ਉਸ ਲਾਸ਼ ਨੂੰ ਚੁੱਕ ਕੇ ਸੀਐਮ ਹਾਊਸ ਵੱਲ ਨੂੰ ਜਾਣਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਦੱਸ ਦਿੰਦੇ ਕਿ 15 ਅਗਸਤ ਦਾ ਸਮਾਂ ਸੀ, 2022 ਦਾ ਸਮਾਂ ਸੀ, ਜਿਸ ਤੋਂ ਬਾਅਦ ਜਾ ਕੇ ਪੁਲਿਸ ਨੂੰ, ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ। ਤਾਂ ਪੁਲਿਸ ਨੇ ਬੜੀ ਮੁਸ਼ਕਲ ਦੇ ਨਾਲ ਚੰਡੀਗੜ੍ਹ ਤੇ ਨਵਾਂ ਗਰਾਉਂ ਪੰਜਾਬ ਦੇ ਬਾਰਡਰ ਦੇ ਉੱਤੇ ਉਹਨਾਂ ਧਰਨਾਕਾਰੀਆਂ ਨੂੰ ਰੋਕਿਆ, ਜਿਸ ਤੋਂ ਬਾਅਦ ਜਾ ਕੇ ਜੋ ਮੰਗ ਸੀ ਪਿੰਡ ਵਾਸੀਆਂ ਦੀ ਕਿ ਦੋਨੇ ਪਤਨੀ ਪਤਨੀ ਦਾ ਮੁਆਵਜ਼ਾ ਤੇ ਨਾਲ ਪਰਿਵਾਰ ਨੂੰ ਇੱਕ ਨੌਕਰੀ ਮਿਲਣੀ ਚਾਹੀਦੀ ਹੈ, ਜਿਸ ਤੋਂ ਬਾਅਦ ਜਾ ਕੇ ਪ੍ਰਸ਼ਾਸਨ ਨੇ ਵਾਅਦਾ ਕੀਤਾ, ਲਿਖਤੀ ਤੌਰ ਤੇ ਵੀ ਦਿੱਤਾ ਸੀ। ਦੱਸਿਆ ਜਾ ਰਿਹਾ ਕਿ ਉਸ ਤੋਂ ਬਾਅਦ 2022 ਦਾ ਸਮਾਂ ਬੀਤਿਆ, 23 ਦਾ ਬੀਤਿਆ, 24 ਦਾ ਬੀਤਿਆ ਤੇ ਹੁਣ 2025 ਚੱਲ ਰਿਹਾ, ਹੁਣ ਤੱਕ ਉਸ ਪਰਿਵਾਰ ਨੂੰ ਮੁਆਵਜ਼ਾ ਨਹੀਂ ਮਿਲਿਆ, ਨਾ ਹੀ ਉਸ ਪਰਿਵਾਰ ਦੇ ਵਿੱਚ ਨੌਕਰੀ ਮਿਲੀ। ਜਿਸ ਤੋਂ ਬਾਅਦ ਦੱਸਿਆ ਕਿ ਪਰਿਵਾਰ ਦਾ ਗਰੀਬੀ ਰੇਖਾ ਹੋਣ ਕਾਰਨ ਅੱਜ ਬੁਰਾ ਹਾਲ ਹੈ, ਜਿਸ ਨੂੰ ਲੈ ਕੇ ਦਰ ਦਰ ਦੀ ਠੋਕਰਾਂ ਖਾ ਰਿਹਾ। ਤੇ ਅੱਜ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਤੇ ਪਿੰਡ ਸਰਪੰਚ ਨੂੰ ਲੈ ਕੇ ਐਸਡੀਐਮ ਦਫ਼ਤਰ ਖਰੜ ਦੇ ਵਿੱਚ ਪਹੁੰਚੇ ਨੇ, ਜਿੱਥੇ ਕਿ ਐਸਡੀਐਮ ਖਰੜ ਨੂੰ ਮੰਗ ਪੱਤਰ ਦਿੱਤਾ ਹੈ ਕਿ ਉਹਨਾਂ ਨੂੰ ਜੋ ਵਾਅਦਾ ਕੀਤਾ ਗਿਆ ਸੀ ਉਹ ਪੂਰਾ ਕੀਤਾ ਜਾਵੇ, ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ 3 ਸਾਲ ਤੋਂ ਭਟਕ ਰਹੇ ਨੇ, ਨੌਕਰੀ ਵਾਸਤੇ ਭਟਕ ਰਹੇ ਨੇ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਹੁਣ ਐਸਡੀਐਮ ਖਰੜ ਨੇ ਇੱਕ ਭਰੋਸਾ ਦਿੱਤਾ ਹੈ ਕਿ ਤੁਹਾਡੀ ਮੰਗ ਬਿਲਕੁਲ ਜਾਇਜ਼ ਹੈ, ਤਾਂ ਇਸ ਮੰਗ ਨੂੰ ਲੈ ਕੇ ਅਸੀਂ ਸੀਨੀਅਰ ਅਫਸਰਾਂ ਅੱਗੇ ਤੁਹਾਡੀ ਮੰਗ ਭੇਜਾਂਗੇ ਤੇ ਨਾਲ ਦੀ ਨਾਲ ਤੁਹਾਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇਗਾ। ਤਾਂ ਦੇਖੋ ਕਿ ਪਰਿਵਾਰਕ ਮੈਂਬਰ ਜੋ ਕਿ ਹੁਣ ਵੀ ਸਦਮੇ ਦੇ ਵਿੱਚ ਨੇ, ਕਿਉਂਕਿ ਉਹਨਾਂ ਨੇ ਆਪਣੀ ਅੱਖਾਂ ਦੇ ਨਾਲ ਇਹ ਪੂਰਾ ਦ੍ਰਿਸ਼ ਦੇਖਿਆ ਸੀ ਜਦੋਂ ਇਸ ਤਰੀਕੇ ਦਾ ਹਾਦਸਾ ਵਾਪਰਿਆ ਸੀ। ਤਾਂ ਜੋ ਬੱਚਾ ਹੈ ਉਹਨਾਂ ਪਤੀ ਪਤਨੀ ਦਾ, ਪੰਚ ਪੰਚਣੀ ਦਾ, ਤਾਂ ਦੇਖੋ ਕਿ ਹੁਣ ਤੱਕ ਉਹ ਬੇਰੁਜ਼ਗਾਰ ਹੈ, ਜਿਸ ਤੋਂ ਬਾਅਦ ਜਾ ਕੇ ਉਹ ਨੌਕਰੀ ਦੀ ਉਡੀਕ ਕਰ ਰਿਹਾ ਕਦੋਂ ਪੰਜਾਬ ਸਰਕਾਰ ਉਹਨੂੰ ਨੌਕਰੀ ਦੇਵੇਗੀ। ਪਰ ਦੂਜੇ ਪਾਸੇ ਹੁਣ ਐਸਡੀਐਮ ਖਰੜ ਨੇ ਭਰੋਸਾ ਦਿੱਤਾ ਹੈ ਕਿ ਤੁਹਾਡੀ ਮੰਗ ਅੱਗੇ ਤੱਕ ਪਹੁੰਚਾਈ ਜਾਵੇਗੀ, ਜਲਦੀ ਤੁਹਾਨੂੰ ਮੁਆਵਜ਼ਾ ਮਿਲੇ, ਕਿਉਂਕਿ ਹੁਣ ਜਿਸ ਤਰੀਕੇ ਨਾਲ ਹੜ੍ਹਾਂ ਦੇ ਵਿੱਚ ਹਾਲਾਤ ਪੈਦਾ ਹੋਏ ਨੇ, ਹੜ੍ਹਾਂ ਦੇ ਵਿੱਚ ਕਾਫੀ ਨੁਕਸਾਨ ਹੋਇਆ ਲੋਕਾਂ ਦਾ, ਤਾਂ 1600 ਕਰੋੜ ਰੁਪਏ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਨਾਲ ਪੰਜਾਬ ਸਰਕਾਰ ਵੱਲੋਂ ਵੀ ਦਾਅਵੇ ਕੀਤੇ ਜਾ ਰਹੇ ਨੇ ਕਿ ਹਰ ਇੱਕ ਉਸ ਵਿਅਕਤੀ ਦਾ ਮੁਆਵਜ਼ਾ ਦਿੱਤਾ ਜਾਵੇਗਾ, ਉਹਨਾਂ ਨੂੰ ਵਿੱਤੀ ਸਹਾਇਤਾ ਦਿੱਤੀ ਜਾਵੇਗੀ ਜਿਸ ਤਰੀਕੇ ਨਾਲ ਜਿਨ੍ਹਾਂ ਦਾ ਨੁਕਸਾਨ ਹੋਇਆ। ਪਰ 2022 ਦਾ ਜੋ ਨੁਕਸਾਨ ਹੋਇਆ ਹੋਇਆ ਹੈ, ਜੋ ਬਣਦਾ ਮੁਆਵਜ਼ਾ ਪਰਿਵਾਰ ਨੂੰ ਨਹੀਂ ਦਿੱਤਾ, ਤਾਂ ਉਸ ਤੋਂ ਬਾਅਦ ਪਰਿਵਾਰ ਨੂੰ ਹੁਣ ਇੱਕ ਆਸ ਜਾਗੀ ਹੈ, ਇੱਕ ਗੁਹਾਰ ਪਰਿਵਾਰ ਨੇ ਫਿਰ ਲਗਾਈ ਹੈ ਕਿ ਪੰਜਾਬ ਸਰਕਾਰ ਕਿਤੇ ਨਾ ਕਿਤੇ ਹੁਣ ਸਾਲ ਰਹਿ ਗਿਆ ਕਿ ਉਸ ਤੋਂ ਪਹਿਲਾਂ ਕਿਤੇ ਨਾ ਕਿਤੇ ਉਹਨਾਂ ਦਾ ਬਣਦਾ ਹੱਕ ਦੇ ਜਾਵੇ, ਜਿਸ ਤੋਂ ਬਾਅਦ ਜਾ ਕੇ ਉਹਨਾਂ ਨੂੰ ਘਰ ਦਾ ਗੁਜ਼ਾਰਾ ਕਰਨਾ ਸੌਖਾ ਹੋ ਜਾਵੇ। ਤਾਂ ਇਸ ਨੂੰ ਲੈ ਕੇ ਪਰਿਵਾਰਕ ਮੈਂਬਰ ਸਾਡੇ ਨਾਲ ਹੋਣਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਤੁਸੀਂ ਦੇਖੋ ਕਿ ਐਸਡੀਐਮ ਖਰੜ ਨੂੰ ਮੰਗ ਪੱਤਰ ਦਿੱਤਾ ਤੇ ਦੂਜੇ ਪਾਸੇ ਅੱਜ ਵੀ ਪਰਿਵਾਰ 3 ਸਾਲ ਹੋ ਗਏ ਗੁਹਾਰ ਲਗਾ ਰਿਹਾ ਹੈ। ਤਾਂ ਉਹ ਯਾਦ ਦਿਨ ਅੱਜ ਵੀ ਆ ਰਹੇ ਨੇ। 2022 ਦਾ ਸਮਾਂ ਸੀ, ਆਹੀ ਦਿਨ ਸੀ ਜਦੋਂ ਹੜ੍ਹਾਂ ਦੇ ਹਾਲਾਤ ਪੈਦਾ ਹੋਏ ਸੀ, ਜਿਸ ਤੋਂ ਬਾਅਦ ਜਾ ਕੇ ਨਦੀਆਂ ਨਾਲੇ ਵਿੱਚ ਐਕਸੀਡੈਂਟ ਹੋਇਆ ਤਾਂ ਉਸ ਨਦੀ ਵਿੱਚ ਇੱਕ ਨਹੀਂ ਕਾਫੀ ਲਾਸ਼ਾਂ ਜਿਹੜੀਆਂ ਪਹਿਲਾਂ ਵੀ ਰੁੜੀਆਂ ਨੇ, ਜਿਸ ਨੂੰ ਲੈ ਕੇ ਇੱਕ ਟੈਕਸੀ ਗੱਡੀ ਦੇ ਵਿੱਚ ਇੱਕ ਟੈਕਸੀ ਸਵਾਰ ਵਿਅਕਤੀ ਸੀ ਤੇ ਇੱਕ ਨਾਲ ਕੁੜੀ ਸਵਾਰ ਸੀ ਜੋ ਕਿ ਹਰਿਆਣਾ ਪੰਜੌਰ ਵੱਲ ਨੂੰ ਜਾ ਰਹੀ ਸੀ, ਤਾਂ ਉਹਨਾਂ ਦੀ ਵੀ ਗੱਡੀ ਰੁੜ ਗਈ ਸੀ। ਉਹਨਾਂ ਦੀ ਲਾਸ਼ਾਂ ਕਾਫੀ ਦੂਰ ਮਿਲੀਆਂ ਸੀ, ਜਿਸ ਤੋਂ ਬਾਅਦ ਜਾ ਕੇ ਇਹ ਨਦੀ ਨੂੰ ਖੂਨੀ ਨਦੀ ਵੀ ਲੋਕ ਆਖਣ ਲੱਗ ਗਏ ਸੀ, ਜਿਸ ਤੋਂ ਬਾਅਦ ਜਾ ਕੇ 11,000 ਕਰੋੜ ਰੁਪਏ ਦੇ ਕਰੀਬ ਨਾਬਾਰਡ ਤੋਂ ਪੈਸਾ ਪਾਸ ਹੋ ਕੇ ਇਹਨਾਂ ਨਦੀਆਂ ਉੱਤੇ ਪੁਲ ਪਾਸ ਹੋ ਗਏ ਤੇ ਪੁਲਾਂ ਦਾ ਕੰਮ ਹੁਣ ਠੰਡੇ ਬਸਤੇ ਚੱਲ ਰਿਹਾ ਹੈ। ਪਰ ਇਹ ਪੁਲ ਕਦੋਂ ਬਣਨਗੇ, ਲੋਕਾਂ ਨੂੰ ਆਉਣ ਜਾਣ ਦਾ ਸੌਖਾ ਕਿਵੇਂ ਹੋਵੇਗਾ? ਤਾਂ ਇਹ ਕਾਫੀ ਸਵਾਲ ਸਰਕਾਰ ਦੇ ਉੱਤੇ ਖੜ੍ਹੇ ਨੇ। ਪਰ ਦੂਜੇ ਪਾਸੇ ਪਰਿਵਾਰਕ ਮੈਂਬਰ ਕੀ ਗੁਹਾਰ ਲਗਾ ਰਹੇ ਨੇ ਤੇ ਐਸਡੀਐਮ ਖਰੜ ਨੇ ਇਸ ਮੰਗ ਪੱਤਰ ਬਾਰੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣ ਲਓ।
ਜੋ ਉਹਨਾਂ ਨੇ ਡਾਕੂਮੈਂਟ ਮੰਗੇ, ਅਸੀਂ ਹਰ ਤਰ੍ਹਾਂ ਦੀ ਹਰ ਚੀਜ਼ ਪ੍ਰੋਵਾਈਡ ਕਰੀ ਹੈ। ਪੋਸਟਮਾਰਟਮ ਰਿਪੋਰਟਾਂ ਦਿੱਤੀਆਂ, FIR ਦੀ ਕਾਪੀ ਦਿੱਤੀ, ਜੋ ਜੋ ਡਾਕੂਮੈਂਟ ਮੰਗਦੇ ਰਹੇ ਅਸੀਂ ਡੇ ਬਾਈ ਡੇ ਦਿੰਦੇ ਰਹੇ ਹਾਂ। ਪਰ ਇਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਾਂ ਇਹ ਕਹਿ ਸਕਦੇ ਹਾਂ ਕਿ ਸਰਕਾਰੀ ਤੌਰ ਤੇ ਕਿਸੇ ਤਰ੍ਹਾਂ ਦੀ ਢਿੱਲ ਹੈ, ਜਿਹਦੇ ਕਰਕੇ, ਕਿਉਂਕਿ ਸਾਡਾ ਇਲਾਕਾ ਪਹਿਲਾਂ ਹੀ ਬਹੁਤ ਪਛੜਿਆ ਹੋਇਆ। ਜੇ ਇਲਾਕਾ ਪਛੜਿਆ ਹੋਇਆ, ਜੇ ਸੜਕਾਂ ਦੇ ਉੱਪਰ, ਨਦੀਆਂ ਦੇ ਉੱਪਰ ਪੁਲ ਲੱਗੇ ਹੁੰਦੇ ਤਾਂ ਉਹ ਲੋਕ ਜਿਹੜੇ ਜਾਨਾਂ ਗਵਾ ਚੁੱਕੇ ਨੇ, ਉਹ ਉਹਨਾਂ ਦੀ ਜਾਨਾਂ ਬਚ ਸਕਦੀਆਂ ਸੀ। ਅਸੀਂ ਸ਼ੁਰੂ ਤੋਂ ਹੀ ਮੰਗ ਰੱਖਦੇ ਰਹੇ ਹਾਂ ਕਿ ਸਾਡੇ ਪੁਲ ਬਣ ਕੇ ਤਿਆਰ ਹੋ ਜਾਣ ਤੇ ਸਾਡੇ ਲੋਕਾਂ ਦੀ ਜਾਨ ਬਚ ਸਕੇ। ਪਰ ਜੇ ਹੁਣ ਇੱਕ ਅਣਜਾਣਪੁਣੇ ਦੇ ਵਿੱਚ ਇੱਕ ਜਾਨ ਗਈ ਹੈ, ਦੋ ਜਾਨਾਂ ਗਈਆਂ ਨੇ ਸਾਡੇ ਪਿੰਡ ਦੀਆਂ, ਤੇ ਅਸੀਂ ਉਹਦੇ ਲਈ ਸਰਕਾਰ ਤੋਂ ਜਦੋਂ ਮੰਗ ਰੱਖੀ, ਉਦੋਂ ਤੁਸੀਂ ਦੇਖਿਆ ਹੋਵੇਗਾ ਕਿ ਉਸ ਵੇਲੇ ਪੂਰਾ ਜਿਵੇਂ ਕਹਿ ਲਓ ਪੂਰਾ ਇਲਾਕਾ ਨਾਲ ਸੀ। ਅਸੀਂ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਜਦੋਂ ਸੀਐਮ ਦਫ਼ਤਰ ਵੱਲ ਗਏ ਆ ਤੇ ਐਸਡੀਐਮ ਸਾਹਿਬ ਨੇ ਸਾਨੂੰ ਅੰਡਰ ਸਾਈਨ ਇੱਕ ਲੈਟਰ ਦੇ ਉੱਪਰ ਲਿਖ ਕੇ ਦਿੱਤਾ ਕਿ 10 ਲੱਖ ਰੁਪਏ ਮੁਆਵਜ਼ਾ ਤੇ ਇੱਕ ਬੱਚੇ ਨੂੰ ਸਰਕਾਰੀ ਨੌਕਰੀ ਜਿਹੜੀ ਆ ਉਹ ਸਰਕਾਰ ਵੱਲੋਂ ਦਿੱਤੀ ਜਾਵੇਗੀ। ਪਰ ਨਾ ਹੁਣ ਤੱਕ ਨੌਕਰੀ ਤੇ ਨਾ ਮੁਆਵਜ਼ਾ ਕਿਸੇ ਤਰ੍ਹਾਂ ਦਾ ਵੀ ਇਸ ਬੱਚੇ ਨੂੰ ਮਿਲਿਆ। ਹਾਂ, ਅਨਮੋਲ ਗਗਨ ਮਾਨ ਜੀ ਵੱਲੋਂ ਇਹਨੂੰ ਘਰੇ ਬੁਲਾ ਕੇ 1 ਲੱਖ ਰੁਪਇਆ ਜਿਹੜਾ ਉਹ ਵਿੱਤੀ ਸਹਾਇਤਾ ਜਿਹੜੀ ਹੈ ਉਹ ਦਿੱਤੀ ਗਈ ਹੈ, ਉਹਦੇ ਲਈ ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਤੇ ਅੱਗੇ ਅਸੀਂ ਬੇਨਤੀ ਇਹ ਕਰਦੇ ਹਾਂ ਕਿ ਜਿੰਨੀ ਜਲਦੀ ਹੋ ਸਕਦਾ ਇਹਦਾ ਬਣਦਾ ਹੱਕ ਇਹਨੂੰ ਦਿੱਤਾ ਜਾਵੇ, ਕਿਉਂਕਿ ਬੱਚਾ ਜਿਹੜਾ ਸਰੀਰਕ ਤੌਰ ਤੇ ਵੀ ਥੋੜਾ ਬਿਮਾਰ ਰਹਿੰਦਾ ਹੈ ਤੇ ਜਦੋਂ ਮਾਂ ਪਿਓ ਦਾ ਸਾਇਆ ਸਿਰ ਤੋਂ ਉੱਠ ਜਾਂਦਾ ਹੈ ਤੇ ਬੱਚਾ ਵੈਸੇ ਵੀ ਜਿਵੇਂ ਕਹਿ ਦੋ ਮੈਂਟਲੀ ਡਿਸਟਰਬ ਹੋ ਜਾਂਦਾ ਹੈ, ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ ਹੈ। ਸੋ ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਕਿ ਜਿੰਨੀ ਜਲਦੀ ਹੋ ਸਕਦਾ ਇਹਨੂੰ ਇਹਦਾ ਬਣਦਾ।
ਪ੍ਰਦਰਸ਼ਨ ਕੀਤਾ ਜੀ ਨਿਆਂ ਤੋਂ ਆਪਣਾ, ਤੇ ਐਸਡੀਐਮ ਸਾਹਿਬ ਨੇ ਸਾਨੂੰ 10 ਲੱਖ ਦਾ ਮੁਆਵਜ਼ਾ ਤੇ ਸਰਕਾਰੀ ਨੌਕਰੀ ਦਾ ਵਾਅਦਾ ਕੀਤਾ ਜੀ।
ਇਹ ਲਿਖਤੀ ਦਿੱਤਾ ਜੀ ਤੁਹਾਨੂੰ?
ਹਾਂਜੀ, ਲਿਖਤੀ ਦਿੱਤਾ ਸੀ। ਤੇ ਉਸ ਤੋਂ ਬਾਅਦ ਅਸੀਂ ਤਾਂ ਆਪਣਾ 16 ਤਰੀਕ ਨੂੰ ਮੇਰੇ ਡੈਡ ਦੀ ਲਾਸ਼ ਲੱਭੀ ਸੀ ਸਾਨੂੰ, ਤੇ ਉਸ ਤੋਂ ਬਾਅਦ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਜੀ। ਲਾਸ਼
ਐਪਲੀਕੇਸ਼ਨ ਹੈਗੀ ਟਾਂਡਾ ਦੇ ਬੰਦੇ ਦੀ, ਜੋ ਉਹਨਾਂ ਦੇ ਮਾਤਾ ਪਿਤਾ ਦੀ ਡੈਥ ਹੋ ਗਈ 2022-23 ਦੇ ਵਿੱਚ ਹੜ੍ਹਾਂ ਦੇ ਕਾਰਨ। ਉਹ ਕਹਿੰਦੇ ਸਾਨੂੰ ਹੁਣ ਤੱਕ ਮੁਆਵਜ਼ਾ ਨਹੀਂ ਮਿਲਿਆ। ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਤੁਹਾਡੇ?
ਹੁਣ ਜਿਹੜੇ ਮੈਨੂੰ ਮਿਲ ਕੇ ਇੱਕ ਦਰਖਾਸਤ ਮਿਲੀ ਹੈ ਕਿ ਇਹ 22 ਦੇ ਵਿੱਚ ਇਹਨਾਂ ਦੀ ਡੈਥ, ਮਾਤਾ ਪਿਤਾ ਦੀ ਡੈਥ ਹੋਈ ਸੀ ਤੇ ਹਾਲੇ ਤੱਕ ਇਹਨਾਂ ਦੀ ਮੁਆਵਜ਼ਾ ਪੈਂਡਿੰਗ ਹੈ। ਜਦੋਂ ਸਰਕਾਰ ਦੀ ਵੈਸੇ ਹੜ੍ਹ ਦੇ ਕਾਰਨ ਅਗਰ ਮੌਤ ਹੋ ਜਾਂਦੇ ਹੈ ਕਿਸੇ ਦੇ, ਉਹ ਵਿਦਇਨ 24 ਆਵਰਸ ਜਾਂ ਫਿਰ 48 ਆਵਰਸ ਆਪਾਂ ਰਿਪੋਰਟ ਭੇਜਣੇ ਹੁੰਦੇ ਹੈ, ਮੁਆਵਜ਼ੇ ਇਹਨਾਂ ਨੂੰ ਮਿਲ ਜਾਂਦੇ ਹੈ ਕਿ ਸੀਐਮ ਰਿਲੀਫ ਫੰਡ ਵੀ ਹੈ, ਐਸਡੀਆਰਐਫ ਵੀ ਹੈ, ਉਹਦੇ ਮੁਆਵਜ਼ੇ ਪੱਕੇ ਮਿਲ ਜਾਂਦੇ ਆ। ਇਹਨਾਂ ਨੂੰ ਵੀ ਉਹ ਹੱਕ ਹੈ। ਮੇਰੇ ਕੋਲ ਹੁਣ ਦੁਬਾਰਾ ਐਪਲੀਕੇਸ਼ਨ ਆਈ ਹੈ ਕਿ ਇਹਦੇ ਆਪਾਂ ਹੁਣ ਵਿਦਇਨ 24 ਆਵਰਸ ਮੈਂਨੇ ਲਿਖੀ ਹੈ ਕਿ ਤਹਿਸੀਲਦਾਰ ਆਪਾਂ ਇਹਦੇ ਬਾਰੇ ਰਿਪੋਰਟ ਕਰਕੇ ਆਪਾਂ ਇਹਨਾਂ ਨੂੰ ਇਸ ਵਾਰ ਮੁਆਵਜ਼ੇ ਦੇ ਕੇ रहेंगे। ਕਿ ਕਿਉਂ ਦੇਰੀ ਹੋਈ ਇਹਦੇ 'ਚ, ਇਹਦੇ ਫਾਈਲ ਵਗੈਰਾ ਸ਼ਾਇਦ ਇਹ ਹੋ ਜਾਂਦੇ ਹੈ, ਪਰ ਫਿਰ ਵੀ ਆਪਾਂ ਜ਼ਰੂਰ ਇਹਦੇ ਟਰੇਸ ਕਰਵਾਏਂਗੇ ਕਿ 2 ਸਾਲ ਪਹਿਲੇ ਦੀ ਕਿੱਥੇ ਮੌਜੂਦ ਹੈ, ਫਾਈਲ ਕਿੱਥੇ ਗਈ ਹੈ ਤੇ ਹੁਣ ਆਪਾਂ ਫਰੈਸ਼ਲੀ ਪੁੱਟ ਅਪ ਕਰਕੇ ਵਿਦਇਨ 24 ਆਵਰਸ ਇਹਦੇ ਦਿਲਵਾ ਕੇ रहेंगे।
ਠੀਕ।